ਜੋਬਨ, ਮੇਰੀ ਸੁਣ ਗੱਲ, ਜੇ ਮੈਨੂੰ ਪਤਾ ਹੁੰਦਾ ਨਾ ਵੀ ਤੇਰਾ ਜੀ ਲੱਗ ਜਾਣਾ ਤੇ ਮੈਂ ਤਾਂ ਠੇਕੇ ਤੇ ਪੈਲੀ ਦੇਣੀ ਨਹੀਂ ਸੀ। ਆਪਾਂ ਵੀ ਤੂੰ ਬੀਜਦਾ ਕਣਕ, ਅਸੀਂ ਮਾਂ ਪੁੱਤ ਰਲ ਮਿਲ ਕੇ ਕਰਦੇ ਕੰਮ, ਤੇ ਅਸੀਂ ਤਾਂ ਐਵੇਂ ਦੇਤੀ ਆ।
ਮਾਤਾ, ਕੋਈ ਨਹੀਂ, ਹੁਣ ਤੇਰੇ ਕੋਲ ਹੀ ਆ ਮੈਂ, ਇੱਥੇ ਰਹਿਣਾ ਅਜੇ।
ਚੱਲ ਜੇ ਇੱਥੇ ਰਵੇਂਗਾ ਤੇ ਚੰਗਾ ਵਾ।
ਹਾਂ।
ਫੇਰ ਹੁਣ ਵੇਖ ਤੂੰ ਜਿੱਦਣ ਦਾ ਆਇਆ ਵਾ, ਅਸੀਂ ਤਾਜ਼ੀ ਰਿੰਨ੍ਹ ਕੇ ਦਾਲ ਸਬਜ਼ੀ ਖਾਂਦੇ, ਮੈਂ ਤਾਂ ਕੱਲੀ ਕਿਤੇ ਇੱਕ ਦਿਨ ਸਬਜ਼ੀ ਬਣਾ ਲਾਂ ਤੇ ਚਾਰ ਚਾਰ ਦਿਨ ਖਾਂਦੀ ਰਹਿੰਦੀ ਸੀ। ਮੇਰਾ ਜੀ ਨਹੀਂ ਕਰਦਾ। ਤੂੰ ਹੁਣ ਵੇਖ ਤੇਰੇ ਨਾਲ ਮਾਰੇ ਲੱਗੀ ਆ। ਵੇਖ, ਮੈਂ ਤੇਰਾ ਕਰਕੇ ਕਦੀ ਕੁਛ ਬਣਾਉਣੀ, ਕਦੀ ਕੁਛ, ਵੀ ਚੱਲ ਮੁੰਡਾ ਆਇਆ ਵਾ, ਨਹੀਂ ਤੇ ਮੈਂ ਕਿੱਥੇ ਬਣਾਉਣੀ, ਤੇਰੇ ਆਹ ਨਾਲ ਹੀ ਆ ਮੈਂ ਬਣਾਈ ਜਾਨੀ ਆ। ਮੈਂ ਇੱਕ ਦਿਨ ਬਣਾਉਣਾ, ਚਾਰ ਚਾਰ ਦਿਨ ਖਾਣਾ।
ਮਾਸੀ, ਗੱਲ ਏਦਾਂ, ਮੇਰਾ ਵਾ ਕੰਮ ਧੰਦੇ ਵੱਲ ਧਿਆਨ, ਪਤਾ ਕੱਲ ਨੂੰ ਕੁੜੀ ਵਿਆਹੁਣੀ ਆ, 100 ਗੱਲਾਂ ਹੁੰਦੀਆਂ, ਖਰਚੇ ਆਉਣੇ ਆ ਤੇ ਪੈਸੇ ਵੀ ਚਾਹੀਦੇ ਆ ਕੋਲ ਕੁੜੀ ਵਿਆਹੁਣ ਵਾਸਤੇ, ਤੇ ਮੇਰਾ ਧਿਆਨ ਉਧਰ ਵਾ। ਜੇ ਮੈਂ ਵਿਹਲਾ ਹੋਵਾਂ ਨਾ ਤੇ ਤੇਰੀ ਜ਼ਮੀਨ ਮੈਂ ਠੇਕੇ ਤੇ ਦੇਣ ਦੀ ਲੋੜ ਨਹੀਂ, ਮੈਂ ਆਪੇ ਵਾਹੀ ਜਾਣੀ ਸੀ ਸਾਰੀ।
ਜੋਬਨ, ਮੇਰੀ ਸੁਣ ਗੱਲ, ਉਹ ਤੇ ਸ਼ਹਿਰ ਬਹਿ ਰਹਿੰਦੇ ਆ, ਤਾਂਹੀਓ ਤੇ ਤੈਨੂੰ ਮੈਂ ਕਹਿਣ ਡਈ ਵੀ ਤੂੰ ਬੀਜ ਤੇ ਆਪਾਂ ਰਲ ਕੇ ਕੁੜੀ ਵਿਆਹ ਲਾਂਗੇ, ਅਸੀਂ ਜ਼ਰੂਰ ਠੇਕਾ ਦੇਣਾ ਵਾ।
ਚੱਲ ਜੇ ਤੁਸੀਂ ਏਦਾਂ ਸਹਿਮਤ ਆ ਤੇ ਕੋਈ ਗੱਲ ਨਹੀਂ, ਇੱਕ ਵਾਰ ਮੰਮੀ ਨਾਲ ਮੈਂ ਗੱਲ ਕਰਾਂਗਾ।
ਆ ਕੋਈ ਨਹੀਂ, ਮੰਮੀ ਨਾਲ ਗੱਲ
ਉਹ ਝਿੜਕਾਂ ਮਾਰਦੀ ਨੇ ਸਾਰਾ ਦਿਨ, ਜੇ ਮੈਂ ਆਇਆ ਤੇ ਕੋਈ ਗੱਲ ਨਹੀਂ।
ਹੁਣ ਤੇਰਾ ਲੱਗ ਗਿਆ ਤੇ ਜੀ ਤੇ ਤੂੰ ਅਰਮਾਨ ਨਾਲ ਰਹੋ।
ਕੋਈ ਨਹੀਂ, ਮੈਂ ਇੱਥੇ ਹੀ ਆ।
ਆਹੋ।
ਜਾਵਾਂ ਇਹਨਾਂ ਦੇ ਘਰੇ ਸਾਹਮਣੇ ਮਾੜਾ ਜਿਹਾ?
ਥੱਕ ਗਿਆ ਬੈਠਾ?
ਨਹੀਂ, ਬੈਠਾ ਥੱਕਿਆ, ਉਦਾਂ ਘੁੰਮ ਆਉਣਾ ਵਾ।
ਚੱਲ ਛੇਤੀ ਮੁੜ ਆਈਂ।
ਚੰਗਾ ਮਾਸੀ, ਉਹ ਭਾਜੀ ਲਾਗੇ ਬਹਿ ਜਾਣਾ ਘੜੀ, ਮੈਂ ਉੱਥੇ ਬਹਿ ਕੇ ਆ ਗਿਆ।
ਬਹਿ ਬਹਿ, ਛੇਤੀ ਆ ਜਾਈਂ ਚੰਗਾ।
ਕੋਈ ਨਹੀਂ, ਆ ਜਾਣਾ ਛੇਤੀ।
ਦਵਿੰਦਰ, ਸਿਲਾਈ ਤੇ ਨਹੀਂ ਗਈ ਤੂੰ?
ਉਹ ਵੀਰ ਜੀ, ਸਿਲਾਈ ਤੇ ਮੈਂ ਤਾਂ ਨਹੀਂ ਗਈ, ਮੈਨੂੰ ਘਰੇ ਮੈਡਮ ਨੇ ਸੂਟ ਦੇ ਦਿੱਤੇ ਸੀ, ਆਂਹਦੀ ਸੀ ਘਰੇ ਕਟਾਈ ਕਰਕੇ ਤੇ ਸੀ ਕੇ ਵੇਖੀਂ। ਉਹ ਮੈਂ ਕਹਿਣੀ ਨਾਲੇ ਮੰਮੀ ਨੇ ਸਾਗ ਬਣਾਇਆ, ਮਦਦ ਕਰਾ ਦੂੰਗੀ, ਮੈਂ ਲੱਗੀ ਮਸ਼ੀਨ ਰੱਖਣ।
ਚੱਲ ਠੀਕ ਆ, ਧਿਆਨ ਨਾਲ ਸਿੱਖ ਲਾ।
ਹੋਰ ਹੋਰ।
ਸਤਿ ਸ੍ਰੀ ਅਕਾਲ, ਕਿੱਦਾਂ ਜੋਬਨ? ਬਹਿ ਜਾ, ਬਹਿ ਜਾ।
ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਸਾਗ ਬਣ ਡਿਆ?
ਹਾਂ, ਸਾਗ।
ਸਾਗ ਬਣੀ ਜਾਂਦਾ।
ਹੁਣ ਠੰਡ ਦੇ ਮੌਕੇ ਸਾਗ ਸਵਾਦ ਲੱਗਦਾ, ਵਿੱਚ ਮੱਖਣ ਮੁੱਖਣ ਪਿਆ ਹੋਵੇ।
ਹੋਰ ਤੂੰ ਅੱਜ ਕੱਲ੍ਹ ਕੀ ਕਰਦਾ ਫਿਰਦਾ ਫਿਰ?
ਜੀ ਕੁਛ ਨਹੀਂ, ਚੰਗਾ ਕੰਮ ਲੱਭਣ ਡਿਆ, ਕੋਈ ਲੱਭ ਜੇ, ਨਹੀਂ ਤੇ ਬਾਹਰ ਅੰਦਰ ਦਾ ਵੇਖਦਾ ਕੀ ਕਰਨਾ।
ਕੋਈ ਕੰਮ ਕਾਰ ਸਿੱਖ ਲਾ, ਹੱਥਾਂ ਦਾ ਸਚਾਰ ਹੋਵੇ ਨਾ ਬੰਦੇ ਦੇ ਕੋਲ ਤੇ ਬੰਦਾ ਭੁੱਖਾ ਨਹੀਂ ਮਰਦਾ।
ਕੋਈ ਵੀ ਕੰਮ ਕਰ ਲੈਂਦਾ ਵਾ।
ਜ਼ਿੰਦਗੀ 'ਚ ਕੰਮ ਆਉਂਦਾ ਵਾ, ਹੋਰ ਕੀ ਆ।
ਕੋਈ ਨਹੀਂ ਵੀਰ ਜੀ, ਲੱਗਾ ਵਾਂ, ਕੰਮ ਲੱਭਣ ਡਿਆ ਵਾਂ, ਕੋਈ ਵਧੀਆ ਮਿਲ ਜੇ ਤੇ ਚੰਗੀ ਗੱਲ ਆ।
ਦਵਿੰਦਰ, ਜਾ ਚਾਹ ਲਿਆ ਬਣਾ ਕੇ।
ਜ਼ਰੂਰ, ਕਿਉਂ ਨਹੀਂ, ਬੜੇ ਦੁਨੀਆ ਦੇ ਕੰਮ ਆਗੇ। ਬੰਦੇ ਨੂੰ ਕਰਨ ਵਾਲਾ ਹੋਣਾ ਚਾਹੀਦਾ ਵਾ। ਲੋਕੀ ਬਾਹਰ ਦੇ ਮੁਲਕਾਂ ਨੂੰ ਨੱਠਦੇ ਆ, ਕੋਈ ਕਿਰਤ ਕਰੇ ਤੇ ਇੱਥੇ ਬਥੇਰਾ ਕੁਛ ਵਾ।
ਤੇ ਕਿੱਦਾਂ ਸੁੱਖ ਦਾ ਕਿੱਦਾਂ ਵਾ?
ਉਹਦੇ ਵਿਆਹ ਬਾਰੇ ਸੋਚਣ ਡਿਆ, ਪੈਸੇ ਧੇਲਾ ਇਕੱਠਾ ਕਰਦੇ ਆ, ਕਮੇਟੀਆਂ ਕਮੂਟੀਆਂ ਪਾਈਆਂ ਇੱਕ ਦੋ ਮੈਂ ਮਾੜੀਆਂ ਮੋਟੀਆਂ।
ਅੱਛਾ।
ਤੇ ਚੁੱਕ ਕੇ ਤੇ ਵਿਆਹ ਕਰ ਦੇਣਾ, ਚੁੰਨੀ ਚੜਾਵਾ ਕਰ ਦੇਣਾ, ਕੀ ਕਰਨਾ ਫਿਰ ਕੇ।
ਅੱਛਾ, ਅੱਛਾ।
ਜਿੰਨਾ ਸੂਤਰ ਆਊਗਾ।
ਚਲੋ।
ਉਦਾਂ ਮਾਸੀ ਆਂਹਦੀ ਮੈਨੂੰ ਵੀ ਮੇਰੀ ਕਣਕ ਠੇਕੇ ਤੇ ਦੇਤੀ ਮੈਂ ਐਰਕਾਂ ਨੇ ਪੈਲੀ।
ਅੱਛਾ।
ਤੇ ਕਣਕ ਆਪ ਲਾ ਲੈਣੀ, ਮੈਂ ਹੁਣ ਰਹਿਣਾ ਨਹੀਂ ਇੱਥੇ, ਵੀ ਥੋੜੇ ਦਿਨ ਹੀ ਰਹਿਣਾ ਮਾਸੀ, ਮੈਂ ਚੱਲ ਜਾਣਾ।
ਹਾਂ, ਤੂੰ ਕਹਿੰਦਾ ਬਾਹਰ ਚੱਲ ਜਾਣਾ ਵਾ, ਉਹ ਬਾਹਰ ਜਾਣ ਦੀ ਕੀ ਜ਼ਰੂਰਤ ਆ? ਤੂੰ ਇੱਥੇ ਹੀ ਰਹਿ ਕੇ ਮਾਸੀ ਕੋਲ ਆਪਣਾ ਕਾਰੋਬਾਰ ਕਰ, ਖੇਤੀਬਾੜੀ ਕਰ। ਇਹਨਾਂ ਦੇ ਤੇ ਮੁੰਡੇ ਬਾਹਰ ਆ, ਚੰਗਿਆਂ ਕੰਮਾਂ ਕਾਰਾਂ ਤੇ ਆ, ਤੇ ਨਾਲੇ ਤੇਰਾ ਵੀ ਕੰਮ ਸਰਦਾ ਰਹੂਗਾ, ਇਹਨਾਂ ਦਾ ਵੀ ਕੰਮ ਠੀਕ ਰਹੂਗਾ।
ਗੱਲ ਤਾਂ ਵੀਰ ਜੀ ਤੁਹਾਡੀ ਠੀਕ ਆ, ਪਰ ਮੰਮੀ ਨਾਲ ਸਲਾਹ ਕਰਕੇ ਨਾ, ਉੱਥੇ ਵੀ ਸਰਦਾ ਨਹੀਂ ਆ, ਤੇ ਇੱਥੇ ਰਹਿਣਾ ਵਾ, ਨਾਲੇ ਕਣਕ ਵਢਾ ਬੀਜੂੰਗਾ, ਸਭ ਕੁਛ ਆਪ ਕਰੂੰਗਾ। ਤੇ ਮਾਸੀ ਨਾਲੇ ਕਹਿੰਦੀ ਆ ਵੀ ਅਸੀਂ ਪੈਸੇ ਲਾ ਦੇਣੇ ਕੁੜੀ ਦੇ ਵਿਆਹ ਤੇ ਥੋੜੇ ਬਹੁਤੇ, ਤੇ ਲਾ ਦੇਣੇ ਉਹਨੇ, ਉਹ ਮਦਦ ਕਰਦੀ ਆ।
ਚੰਗੀ ਗੱਲ ਆ, ਮਾਸੀਆਂ ਮਾਵਾਂ ਇੱਕੋ ਹੀ ਗੱਲ ਹੁੰਦੀ ਆ, ਲਾ ਹੀ ਦਿੰਦੀਆਂ।
ਉਹ ਨਾਲੇ ਇੰਨੀ ਖੇਤੀਬਾੜੀ ਇਹਨਾਂ ਦੀ, ਚੁੱਪ ਕਰਕੇ ਇੱਥੇ ਕਰੀ ਜਾ, ਇਹਨਾਂ ਦਾ ਵੀ ਕੰਮ ਹੋ ਜਾਣਾ, ਤੇਰਾ ਵੀ।
ਆ ਮੇਰੇ ਦਿਨੇ ਕੋਈ ਕੰਮ ਕਰੀ ਜਾਊਂ ਮਾੜਾ ਮੋਟਾ ਉਰੇ ਪਰੇ।
ਉਹ ਦਿਨੇ ਕੋਈ ਵੀ ਕੰਮ ਕਰ ਲਵੀਂ, ਦੁਕਾਨ ਪਾ ਲਾ ਮਾੜੀ ਮੋਟੀ, ਤਾਂ ਵੀ ਚੱਲੀ ਜਾਣੀ ਆ।
ਹਾਂ, ਹਾਂ।
ਹਾਂ।
ਆ ਮੁੰਡਾ ਆਇਆ ਤੇ ਕਿੱਦਾਂ ਗੇੜੇ ਮਗਰ ਪਾਏ ਨੀ ਮੇਰੀ ਭੈਣ ਨੂੰ, ਏਦਾਂ ਕਦੇ ਵੜਦੀ ਨੀ ਇਹ।
ਕੀ ਹਾਲ ਵਾ?
ਹਾਂ, ਸਤਿ ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ।
ਹੋਰ ਭੈਣ, ਕੀ ਹਾਲ ਵਾ?
ਹਾਂ, ਠੀਕ ਠਾਕ। ਵਾਹ।
ਕਿੱਥੇ ਜੋਬਨ?
ਜੋਬਨ ਇੱਥੇ ਹੋਣਾ ਵਾ, ਆਖਣ ਡਿਆ ਸੀ ਇੱਥੇ ਮੈਂ ਜਰਾ ਕੁ ਗੁਆਂਢੀਆਂ ਦੇ ਮੁੰਡੇ ਲਾਗੇ ਬੈਠਾ ਸੀ।
ਅੱਛਾ।
ਹਾਂ, ਦੂਰ ਨੇੜੇ ਨਹੀਂ ਜਾਂਦਾ। ਨਹੀਂ, ਬਹੁਤ ਸੋਹਣਾ ਸੁਧਰਿਆ ਵਾ।
ਹਾਂ।
ਆਹੋ।
ਸਾਨੂੰ ਪਤਾ ਸੀ ਮਾਸੀ ਨੇ ਸੁਧਾਰਨਾ ਸੀ, ਤਾਂ ਇਹਦੇ ਘੱਲਿਆ ਸੀ।
ਮੈਂ ਇੱਥੋਂ ਮੈਨੂੰ ਪੁੱਛ ਕੇ ਜਾਂਦਾ, ਫਿਰ ਮੈਂ ਪਾਬੰਦੀਆਂ ਲਾ ਕੇ ਘਲਾਉਣੀ ਵੀ ਗਾੜੀ ਨਹੀਂ ਜਾਣਾ, ਉੱਥੇ ਮੁੰਡੇ ਲਾਗੋਂ ਬਹਿ ਕੇ ਘਰ ਨੂੰ ਆ ਜਾ।
ਹੋਰ ਸ਼ਹਿਰ ਵਾਲਿਆਂ ਦਾ ਸੁਣਾ?
ਹਾਂ, ਸਭ ਠੀਕ ਠਾਕ ਵਾ।
ਠੀਕ ਠਾਕ?
ਆਇਆ ਸਵੇਰੇ ਫੋਨ।
ਅੱਛਾ। ਹਾਂ। ਚੱਲ ਵਧੀਆ ਵਾ।
ਹਾਂ, ਹਨਾ, ਮੈਂ ਪਾਣੀ ਲਿਆਵਾਂ ਘੁੱਟ?
ਉਹ ਨਾ ਮਾਸੀ, ਠੰਡ ਤੇ ਅੱਗੇ ਬੜੀ ਆ, ਪਾਣੀ ਨਹੀਂ ਪੀਣਾ।
ਨੀ ਕੋਸਾ ਕਰ ਲਿਆਉਣੀ ਆ।
ਹਾਂ, ਸਵੇਰ ਦਾ ਇਹਨੂੰ ਆਖਰ ਆਈ ਆ, ਚੱਲੀਏ ਮਾਸੀ ਕੋਲ।
ਚੱਲ ਫਿਰ ਘੁੱਟ ਚਾਹ।
ਹੈਂ?
ਚਾਹ।
ਚੱਲ ਚਾਹ ਬਣਾ ਲਈ, ਬਹਿ।
ਚਾਹ ਮੈਂ ਬਣਾਉਣੀ।
ਗੱਲਬਾਤ ਕਰ ਸਾਡੇ ਨਾਲ ਕੋਈ।
ਆਹੋ, ਕਹਿਣ ਡਿਆ ਸੀ ਪਿੰਡ ਨੂੰ ਜਾਣਾ ਵਾ। ਤੇ ਮੈਂ ਕਿਹਾ ਭਰਾਵਾ ਪਿੰਡ ਨੂੰ ਨਾ ਜਾ, ਤੇਰੇ ਆਸਰੇ ਨਾਲ ਮੈਂ ਵੀ ਖਾਣੀ ਪਕਾਉਣੀ, ਆਪਣੀ ਨੀਂਦੇ ਸੌਣੀ ਤੇ ਆਪਣੀ ਮੈਂ ਉੱਠਦੀ। ਉਦੋਂ ਦਾ ਮੈਨੂੰ ਬੜਾ ਸੁੱਖ ਈ ਓ।
ਸੁੱਖ ਤੇ ਆਪੇ ਹੋਣਾ ਵਾ।
ਹਾਂ।
ਜਦੋਂ ਦੰਤ ਜਿੱਡਾ ਨਾਲ ਇੱਥੇ ਕਿਤੇ ਫੋਨ ਵੇਂਹਦਾ ਹੋਣਾ ਵਾ ਤੇ ਸੌਂਦਾ ਨਹੀਂ ਹੋਣਾ ਸਾਰਾ ਰਾਤ, ਤੂੰ ਤੇ ਆਪੇ ਨੀਂਦੇ ਸੌਣਾ ਆਪਣੀ।
ਲੈ ਤੂੰ ਆਹਨੀ ਇੱਧਰ ਫਿਰਦਾ ਇੱਧਰ ਉੱਧਰ, ਇੱਥੇ ਤੇ ਕਦੇ ਭੁਜੀਆ ਬਦਾਨਾ ਵੀ ਨਹੀਂ ਮੰਗਿਆ। ਨਾ।
ਉਹ ਸਾਡੇ ਮੱਥੇ ਤੇ ਬਰਿਆਈ ਆ ਵੀ।
ਜੋ ਮੈਂ ਖਾਣਾ ਨਾਲ ਹੀ ਖਾਣਾ, ਰੋਟੀ ਪਾਣੀ ਰੱਜ ਕੇ ਉਹ ਵੀ ਖਾਂਦਾ, ਮੈਂ ਵੀ ਉਹਦੇ ਆਸਰੇ ਨਾਲ ਮੈਂ ਵੀ ਕੁਛ ਧਰਦੀ ਪਕਾਉਣੀ।
ਮੇਰੀ ਗੱਲ ਸੁਣ, ਆਹ ਜਿਹੜੀਆਂ ਤੂੰ ਗੱਲਾਂ ਕਰਨ ਡਈ ਨਾ, ਮੇਰਾ ਤੇ ਮਨ ਖੁਸ਼ ਕਰਤਾ ਈ। ਗੱਲ ਖਾਣ ਪੀਣ ਦੀ ਨਹੀਂ ਸੀ, ਗੱਲ ਤੇ ਇਹ ਸੀ ਕਿ ਕਿਤੇ ਆਂਹਦੇ ਹੁੰਦੇ, ਸਮੋਸੇ ਖਾਂਦਾ ਖਾਂਦਾ, ਭੁਜੀਆ ਖਾਂਦਾ ਖਾਂਦਾ ਮਾੜੀ ਢਾਣੀ 'ਚ ਨਾ ਬਹਿ ਜੇ। ਤੈਨੂੰ ਪਤਾ ਪਿੰਡਾਂ ਦੇ ਮਾਹੌਲ ਕਿੱਦਾਂ ਦੇ ਆ, ਤੇ ਇਸ ਗੱਲੋਂ ਡਰ ਲੱਗਦਾ ਸੀ। ਤੇ ਤਾਂ ਹੋਰ ਤੇ ਕੋਈ ਗੱਲ ਨਹੀਂ। ਚੱਲ ਇੱਥੇ ਤੇ ਹੁਣ ਆਂਹਦੇ ਆ ਵੀ ਤੂੰ ਕਹਿਣ ਡਈ ਇੰਨੀਆਂ ਗੱਲਾਂ ਕਰਦਾ ਵਾ।
ਨਾ ਨਹੀਂ, ਹੁਣ ਤੇ ਨਹੀਂ, ਹੁਣ ਤੇ ਕਿਤੇ ਸਿਆਣੀਆਂ ਗੱਲਾਂ ਕਰਦਾ।
ਕਿਤੇ ਵਾੜੇ ਨਹੀਂ ਵਗਦਾ ਸਾਡੇ।
ਆਂਹਦਾ ਮੈਂ ਮਾਸੀ ਮੇਰਾ ਇਰਾਦਾ ਵੀ ਕੰਮ ਕਰ ਲਾਂ, ਪਿੰਡ ਨਾ ਚੱਲ ਜਾਂ। ਮੈਂ ਕਿਹਾ ਤੇਰਾ ਇੱਥੇ ਜੀ ਨਹੀਂ ਲੱਗਦਾ, ਇੱਥੇ ਕਰ ਹਾਂ ਕੰਮ। ਕਹਿੰਦਾ ਚੱਲ ਇੱਥੇ ਕਰਾਂ ਤਾਂ ਭੈਣ ਵਿਆਹੁਣੀ ਆ। ਮੈਂ ਤੇ ਗੋਬਿੰਦਪਾਲ ਸਲਾਹਾਂ ਕਰਨ ਡਈ ਸੀ ਇਹਦੇ ਨਾਲ। ਵੇ ਜੋਬਨ, ਜੇ ਤੂੰ ਇੱਥੋਂ ਤੱਕ ਮੈਨੂੰ ਪਹਿਲਾਂ ਦੱਸਦਾ ਤੇ ਮੈਂ ਤੇ ਐਵੇਂ ਆ ਪੈਲੀ ਠੇਕੇ ਤੇ ਦੇਤੀ। ਜੇ ਮੈਨੂੰ ਦੱਸਦਾ ਤੇ ਤੂੰ ਬੀਜਦਾ, ਹੈਂ, ਤੇ ਰਲ ਮਿਲ ਕੇ ਅਸੀਂ ਭੈਣ ਵਿਆਹ ਲੈਂਦੇ।
ਉਹਨਾਂ ਕਿਹੜਾ ਹੁਣ ਸ਼ਹਿਰ ਵਾਲਿਆਂ ਨੇ ਇੱਥੇ ਆਉਣਾ ਸੀ।
ਆਹੋ, ਉਹ ਤਾਂ ਚੱਲ ਉਹਨਾਂ ਦਾ ਕੰਮ ਕਾਰ ਉੱਥੇ।
ਅਸੀਂ ਵੀ ਤਾਂ ਠੇਕੇ ਤੇ ਦਿੰਦੇ ਹੀ ਆ।
ਹਾਂ।
ਤੇ ਠੇਕਾ ਨਾਲੇ ਸਾਨੂੰ ਬਚਦਾ।
ਬਚਦਾ।
ਅਸੀਂ ਨਾਲੇ ਆਹਰੇ ਲੱਗੇ ਰਹਿੰਦੇ ਦੋਵੇਂ ਹੀ।
ਨਹੀਂ, ਇਹ ਤੇ ਹੈ ਵਾ।
ਆਹੋ।
ਤੇ ਮੇਰੀ ਗੱਲ ਸੁਣ ਭੈਣ, ਉਹ ਤੱਤੀ ਫੱਟੀ ਨੇ ਉਦਣ ਤਾਂ ਹੀ ਮੈਂ ਤੈਨੂੰ ਫੋਨ ਕੀਤਾ ਨਾ ਵੀ ਇਹਨੇ ਸਤਾਹ ਮਾਰਿਆ ਸਾਨੂੰ। ਸਾਡੇ ਕਰਮਾਂ 'ਚ ਹੀ ਸਤਾਹ, ਸੁੱਖ ਵੇਖ ਲਾ ਤੈਨੂੰ ਦੇਣ ਡਿਆ।
ਨਾ ਨੀ, ਬੜਾ ਵਧੀਆ ਐਵੇਂ ਮੈਂ ਹੁਣ ਉਹਨੂੰ ਮੁੰਡੇ ਨੂੰ ਨਾ ਇਲਜ਼ਾਮ ਨਹੀਂ ਕੋਈ ਲਾਉਂਦੀ ਪੁੱਠਾ, ਬੜਾ ਹੀ ਵਧੀਆ ਸੁਧਰਿਆ ਈ ਉਹ।
ਸੁੱਖ ਕਿਹੜਾ ਕਿਤੇ ਹਾਏ ਨੀ, ਮੈਂ ਪੁੱਠਾ ਨਹੀਂ ਲਾਇਆ ਸੁੱਖ, ਵੇਖ ਲੈ ਮਾਸੀ ਤੇਰੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ।
ਨਹੀਂ, ਮੈਂ ਕਿਹਾ ਜੋਬਨ ਨੂੰ ਆਪ ਪੁੱਠਾ ਨਹੀਂ ਵੀ ਕਿਤੇ ਨਾ ਮੈਂ ਫਿਰਨ ਦੇਣਾ। ਮੈਨੂੰ ਇੱਥੇ ਪੁੱਛਣਾ, ਮਾਸੀ ਤੇ ਚੱਲ ਜਾਂ, ਮੈਂ ਆਖਣਾ ਚੱਲ ਕੋਈ ਨਾ ਮੁੰਡੇ ਲਾਗੇ ਬਹਿ ਜਾ, ਸਾਡਾ ਹੀ ਆ ਉਹ।
ਆਹੋ।
ਸ਼ੁਕਰ ਕਰੋ ਤੁਹਾਨੂੰ ਪੁੱਛ ਕੇ ਜਾਂਦਾ।
ਪੁੱਛ ਕੇ ਜਾਂਦਾ।
ਪੁੱਛ ਕੇ ਵੀ ਨਹੀਂ ਜਾਂਦਾ।
ਗੱਲ ਉਹ ਵਾ ਨਾ ਵੀ ਇਹ ਬਗਾਨਾ ਪਿੰਡ ਤੇ ਉਹ ਆਪਣਾ ਪਿੰਡ ਸੀ।
ਹਾਂ, ਫੇਰ ਵੀ ਡਰ ਹੁੰਦਾ ਹੀ ਆ।
ਹੁੰਦਾ ਵਾ ਨਾ।
ਵੀ ਮਾਸੀ ਨੂੰ ਲਾਹਮਾ ਆਊ।
ਆਹੋ।
ਫਿਰ ਵੀ ਮੰਮੀ, 15-20 ਦਿਨ ਹੋ ਗਏ ਆਏ ਨੂੰ।
ਆਹੋ, ਨਹੀਂ ਉਹ
ਨਹੀਂ, ਨਹੀਂ, ਬੜਾ ਸੋਹਣਾ ਰਿਹਾ ਮੇਰੇ ਕੋਲ, ਐਵੇਂ ਕਹਿਣ ਦੀ
ਚੰਗਾ ਵਾ ਭੈਣਾ, ਤੇ ਆਂਹਦੇ ਹੁੰਦੇ ਸੋਭਾ ਤੈਨੂੰ ਹੀ ਆਉਣੀ ਸੀ।
ਹਾਂ, ਚੱਲ।
ਵੇਖ ਭੈਣ, ਤੂੰ ਕਹਿਣ ਡਈ ਵੀ ਕੰਮ ਸਿੱਖਣਾ ਵਾ, ਤੇ ਸਿਖਾਲ ਦੇ ਜਿਹੜਾ ਆਂਦਾ ਵਾ ਕੰਮ, ਕਿਹੜਾ ਕਹਿਣ ਡਿਆ ਸੀ ਕੰਮ, ਤੇ ਤੂੰ ਡਾਹ ਛੱਡ ਇਹਨੂੰ ਕੰਮ ਤੇ, ਨਾਲ ਘਲਾਇਆ ਕਰ। ਤੇ ਇੱਥੇ ਤੇ ਮੈਨੂੰ ਸਤਾਉਣਾ ਸੀ ਇਹਨੇ, ਤੇ ਨਾ ਸਾਡੇ ਤੇ ਆਖੇ ਤੈਨੂੰ ਪਤਾ ਵੀ ਅੱਗੇ ਨਹੀਂ ਲੱਗਦਾ, ਤੇਰੇ ਆਖੇ ਲੱਗ ਜਾਣਾ, ਤੇ ਕਿਉਂਕਿ ਤੇਰੇ ਕੋਲ ਹੈਗਾ ਡੰਡਾ ਕਿੱਦਾਂ ਰੱਖਿਆ ਤੂੰ ਲਾਗੇ ਹੀ ਆਪਣੇ ਲੱਗਦਾ ਮੈਨੂੰ।
ਨਹੀਂ, ਮੇਰੇ ਆਖੇ।
ਤੇ ਦੂਜੀ ਗੱਲ ਇਹ ਵਾ, ਚੱਲ ਜੇ ਉਹ ਕੰਮ ਸਿੱਖਦਾ ਵਾ ਤੇ ਪੈਸਾ ਧੇਲਾ ਕੋਈ ਆਊਗਾ, ਤੇ ਆ ਵੀ ਕਹਿੰਦੀ ਸਿਲਾਈ ਸਿੱਖਣੀ, ਕੰਪਿਊਟਰ ਸਿੱਖਣਾ ਵਾ, ਕਈ ਕੁਛ, ਤੇ ਪੈਸੇ ਦੀ ਮਾਰ ਖਾਂਦੇ ਨਾ ਅਸੀਂ ਹੁਣ, ਤੇ ਕੀ ਕਰੀਏ ਫਿਰ?
ਏਦਾਂ ਕਰ ਤੂੰ ਗੋਬਿੰਦਪਾਲ, ਇਹਨੂੰ ਵੀ ਛੱਡ ਕੇ ਜਾ ਤੂੰ ਇੱਥੇ ਹੀ। ਆ ਗਵਾਂਢੀਆਂ ਦੀ ਕੁੜੀ ਜਾਂਦੀ ਆ ਨਾ ਸਿਲਾਈ ਤੇ, ਇਹ ਵੀ ਨਾਲ ਜਾਇਆ ਕਰੂਗੀ।
ਹਾਏ ਹਾਏ ਭੈਣ, ਤੇ ਦੋਵਾਂ ਨੂੰ ਇੱਥੇ ਛੱਡਤਾ ਤੇ ਮੈਂ ਕੀ ਕੱਲੀ ਨੇ ਘਰ ਕਰਨਾ?
ਆਇਆ ਨੀ, ਆਹ ਸੋਚਾਂ ਤੇਰੀ ਨੇ ਤੇ ਤੇਰਾ ਬੇੜਾ ਬਹਾ ਲਿਆ ਅੱਗੇ।
ਉੱਥੇ ਤੁਹਾਡੀਆਂ ਬਥੇਰੀਆਂ ਸਹੇਲੀਆਂ ਭੈਣਾਂ। ਹੁਣ ਮਾਸੀ ਕਹਿਣ ਡਈ ਹੈ ਨਾ, ਤੇ ਛੱਡ ਜਾਓ, ਫਿਰ ਮੈਂ ਸਿੱਖ ਹੀ ਲਵਾਂਗੀ।
ਤੇ ਮੈਂ ਹੀ ਆ ਤੁਹਾਨੂੰ ਭਾਰੀ ਦੋਵਾਂ ਰੋਟੀਆਂ ਦੀ।
ਤੇ ਤੂੰ ਵੀ ਰਹੋ।
ਹੈਂ?
ਮੇਰੇ ਨੂੰਹ ਪੁੱਤ ਨਹੀਂ ਜੇ ਏਦਾਂ ਦੇ, ਉਹ ਸੱਤ ਸੱਤ ਭਾ ਭਰਦੇ ਆ।
ਮਿਹਣੇ ਦੇਣੇ ਤੈਨੂੰ, ਆਖਣਾ ਸਾਰਾ ਅੱਗੇ ਮੁੰਡਾ ਸੀ, ਫਿਰ ਕੁੜੀ ਦਾ, ਹੁਣ ਭੈਣ ਵੀ ਬਾਲ ਲਈ।
ਨਹੀਂ, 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 ਉਹ ਬੜੇ ਮੇਰੇ ਪੁੱਤ ਬੀਬੇ ਆ, ਨੌਵਾਂ ਵੀ, ਉਹ ਨਹੀਂ ਏਦਾਂ ਦੇ। ਆ ਵੇਖ ਲਾ, ਮੈਂ ਠੇਕਾ ਲੈਨੀ ਚੌਂ ਪੈਲੀਆਂ ਦਾ, ਕਦੀ ਉਹਨਾਂ ਪੁੱਛਿਆ ਨਹੀਂ ਵੀ ਕਿੱਥੇ ਆ ਮੰਮੀ। ਆਪਣੇ ਕੋਲੋਂ ਖੁਦ ਮੇਰੇ ਨਿਆਣੇ ਆਪ ਓਦਾਂ ਪੈਸੇ ਵੀ ਪਾਉਂਦੇ ਈ ਉਹ। ਮੇਰਾ ਮੈਂ ਠੇਕੇ ਤੇ ਨਹੀਂ ਰਹਿੰਦੀ।
ਲੈ ਮੰਮੀ, ਹੁਣ ਮੈਂ ਤੇ ਨਹੀਂ ਜੀ ਜਾਣਾ, ਮੈਂ ਤੇ ਇੱਥੇ ਰਹਿਣਾ, ਸਿਲਾਈ ਸਿੱਖ ਕੇ ਆਊਂ ਹੁਣ।
ਮੈਨੂੰ ਲੱਗਦਾ ਤੁਸੀਂ ਤੇ ਫਿਰ ਫੋਨਾਂ ਤੇ ਗੱਲ ਕੀਤੀ, ਲੀੜੇ ਤੇ ਉਹਨੇ ਪਹਿਲਾਂ ਬੈਗ ਭਰ ਲਿਆਂਦਾ ਹਾ, ਲਫਾਫਾ ਜਿਹਾ ਆਂਹਦੀ ਮੈਂ ਪਹਿਲਾਂ ਪਾ ਕੇ ਖੜਨੇ ਆ।
ਉਹਨੂੰ ਪਤਾ ਵੀ ਮੇਰੇ ਭਰਾ ਦਾ ਜੀ ਲੱਗਾ ਤੇ ਮੈਂ ਵੀ ਉੱਥੇ ਕੋਈ ਕੰਮ ਕਰ ਲੂੰ, ਤੇਰੇ ਕੋਲ ਨਹੀਂ ਉਹ ਕੁੜੀ ਕੋਲ ਕਰਾ ਹੋਣਾ ਕੰਮ।
ਹਾਏ ਹਾਏ ਨੀ।
ਤੇ ਮੈਂ ਇੱਥੇ ਉਹਨੂੰ 2 ਮਹੀਨੇ ਲਵਾਉਣੀ ਆ। ਨਹੀਂ ਤੇ ਸ਼ਹਿਰ ਵਾਲਿਆਂ ਦੀ ਨਾ ਟੈਨਸ਼ਨ ਲੈ, ਉਹ ਤੇ ਗੋਡੇ ਗੋਡੇ ਖੁਸ਼ ਹੋਣੇ ਆ ਵੀ ਲੈ ਸਾਡੀ ਮੰਮੀ ਕੱਲੀ ਰਹਿੰਦੀ। ਜਦੋਂ ਮੈਂ ਦੱਸਣਾ ਤੇ ਵੇਖਿਓ ਨਾ ਕਿੰਨੇ ਕਦੇ ਫੁੱਲ ਫੁੱਲ ਪਹਾੜ ਹੋਣਾ ਈ ਓ ਵੀ ਲੈ ਕੇ ਸਾਨੂੰ ਇੱਥੇ ਮੰਮੀ ਦਾ ਫਿਕਰ ਲੱਗਾ ਰਹਿੰਦਾ, ਹੁਣ ਤੇ ਲੱਗ ਜੀਆ ਜੰਤ ਪੂਰੀ ਆਈ ਹੁੰਦੇ ਈ ਓ ਨੂੰਹ ਪੁੱਤ ਵੀ ਉੱਥੇ ਆ। ਮੈਂ ਮੇਰਾ ਨੀ ਸ਼ਹਿਰਾਂ 'ਚ ਜੀ ਲੱਗਣਾ ਇੱਥੇ, ਮੈਂ ਉੱਥੇ ਬਹਿ ਆ, ਉੱਥੇ ਬਹਿ ਸਹੇਲੀਆਂ ਭੈਣਾਂ ਕੋਲ, ਇੱਥੇ ਤੇ ਮੇਰੀਆਂ 20 ਸਹੇਲੀਆਂ ਭੈਣਾਂ।
ਨਹੀਂ, ਉਹ ਤੇ ਹੈ ਵਾ, ਫਿਰ ਪਿੰਡ ਛੱਡਣ ਨੂੰ ਕਿਹਦਾ ਜੀ ਕਰਦਾ।
ਆਹੋ।
ਨਾਲੇ ਭੈਣ ਮੇਰੀ ਗੱਲ ਚੱਲ ਮੈਂ ਵੀ ਰਹੂੰਗੀ।
ਤੂੰ ਵੀ ਰਹੋ 4 ਦਿਨ, ਕੋਈ ਨਹੀਂ। ਹਾਂ।
ਮੇਰੀ ਗੱਲ ਸੁਣ, ਮੈਨੂੰ ਰੱਖ ਲੇਗੀ 4 ਦਿਨ?
ਆਹੋ ਕੇ ਦੱਸ।
ਤੇਰੇ ਮੂੰਹ ਤੇ ਇੱਕ ਵਾਰ ਵੀ ਨਹੀਂ ਫੁੱਟਿਆ ਵੀ ਗੋਬਿੰਦਪਾਲ ਤੂੰ ਵੀ ਰਹੋ।
ਨਹੀਂ ਭੈਣਾ, ਮੈਂ ਤੇ ਤੈਨੂੰ ਤਿੰਨ ਵਾਰੀ ਕਹਿ ਤਾ ਰਹੋ।
ਹਾਏ ਹਾਏ, ਮੈਨੂੰ ਹੀ ਨਹੀਂ ਸੁਣਿਆ ਲੱਗਦਾ।
ਆਹੋ।
ਉਹ ਨਾ ਹੋਵੇ ਮੁੰਡਾ ਚੰਗਾ ਵਾ ਤੇ ਨਹੁੰ ਗੱਲਾਂ ਕਰੇ।
ਨਹੀਂ, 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 ਉਹਨਾਂ ਦੀ ਸਿਫਤ ਮੈਂ ਕਰਦੀ ਨਹੀਂ ਥੱਕਦੀ।
ਹੁਣ ਜਦੋਂ ਕਹਿਣ ਡਏ ਨਾ ਰਹਿਣਾ, ਮੈਂ ਤੇ ਰਹਿਣਾ ਜੇ।
ਨਹੀਂ, ਇਹ ਵੀ ਰਹੂਗੀ।
ਚੱਲ ਮੈਂ ਘੁੱਟ ਚਾਹ ਬਣਾ ਕੇ ਲਿਆਵਾਂ।
ਬਣਾ ਫਿਰ, ਗੱਲਾਂ ਬਥੇਰੀਆਂ ਕਰ ਲਈਆਂ ਭੈਣਾ, ਠੰਡ ਨਾਲ ਤੇ ਠਰ ਗਈਆਂ ਅਸੀਂ। ਜੋਬਨ ਕਿੱਥੇ? ਆਵਾਜ਼ ਮਾਰੀਂ ਉਹਨੂੰ।
ਲੈ ਮੰਮੀ।
ਮਾਰਦੀ।
ਮੈਂ ਤੇ ਨਹੀਂ ਜੀ ਹੁਣ 2 ਮਹੀਨੇ ਆਉਣਾ।
ਤੂੰ ਤਾਂ ਅੱਗੇ ਕਹਿੰਦੀ ਆ ਵੀ ਮੈਂ ਰਵਾਂ, ਉਹਦੇ ਕਰਕੇ ਤੂੰ ਭਰਾ ਜਿਹੜਾ ਤੇਰਾ ਇੱਥੇ ਆ ਤੇ ਤੂੰ ਵੀ ਨਾਲ, ਭੈਣ ਭਰਾ ਇਕੱਠੇ ਸਿਰ ਖਾਇਓ ਉਹਦਾ, ਚੰਗਾ।
ਤੇ ਤੁਹਾਨੂੰ ਕਿਹੜੇ ਉੱਥੇ ਟਿੱਟਰਾਂ ਪੈਣ ਡੀਆਂ ਵਾ? ਰਹੋ 4 ਦਿਨ, ਮੁੜ ਕੇ ਤੁਸੀਂ
ਮੈਂ ਵੀ 4 ਦਿਨ ਰਹਿ ਕੇ ਤੇ ਫੇਰ।
ਨਹੀਂ, ਹੁਣ ਤੁਹਾਡਾ ਇਰਾਦਾ ਵੀ ਪਿੰਨੀਆਂ ਤੁਸੀਂ ਵੀ ਖਾ ਕੇ ਜਾਣੇ?
ਨਹੀਂ, ਅਲਸੀ ਤੇਰੀ ਮਾਸੀ ਨੇ ਬਣਾਈ, ਕਹਿਣ ਨਹੀਂ ਰਹੀ ਫੋਨ ਤੇ।
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਕਿੱਦਾਂ?
ਬੜਾ ਜੀ ਲਾ ਕੇ ਬੈਠੇ ਜੇ।
ਹੋਰ ਜੀ ਲੱਗਾ ਇੱਥੇ ਹੁਣ?
ਅੱਛਾ, ਤੂੰ ਖੁੰਬ ਵਾਂਗ ਬੜਾ ਨਿਖਰਿਆ ਫਿਰਦਾ ਹੈਂ।
ਹੋਰ?
ਕਿਤੇ ਮੈਲ ਦੀ ਪੰਡ ਤੇ ਲਾ ਲਈ ਦਵਾਲਿਓਂ, ਨਹੀਂ ਤੇ ਤੂੰ ਕਿਤੇ ਉੱਥੇ ਤੇ। ਆਹ ਦੋਸਤੀ ਨਹੀਂ ਇਹਨੂੰ ਛੱਡਦੇ ਹੁੰਦੇ। ਆਹ ਤੇ ਜਿੱਦਾਂ ਸਵਰਗ ਚ ਪੈ ਗਿਆ ਵਾ।
ਗਵਾਂਢੀਆਂ ਘਰ ਗਿਆ ਸੀ।
ਕਿਹੜੇ ਗਵਾਂਢੀ?
ਉੱਥੋਂ ਆਇਆ।
ਹਾਏ ਸੁੱਖ, ਕਿਹੜੇ ਗਵਾਂਢੀਆਂ ਘਰ?
ਉਹ ਸਾਹਮਣੇ ਘਰ ਆ ਮਾਸੀ ਹੋਣਾਂ ਦੇ।
ਹਾਂ।
ਆਹੋ।
ਉਹਨਾਂ ਨੇ ਕਿਹੜੇ ਸਵੇਰੇ ਸਵੇਰੇ ਪਕੌੜੇ ਪਕਾਏ ਸੀ?
ਆਹੋ।
ਨਹੀਂ, ਓਦਾਂ ਹੀ ਚੱਲ ਗਿਆ ਸੀ।
ਹਾਂ।
ਉਹ ਮੰਮੀ, ਗੱਲ ਏਦਾਂ, ਮਾਸੀ ਕਹਿੰਦੀ ਨਾਲੇ ਜ਼ਮੀਨ ਸਾਂਭੀ ਜਾਓ, ਕੁੜੀ ਦਾ ਵਿਆਹ ਮੈਂ ਆਂਹਦੀ ਕਰਾ ਦੂੰਗਾ।
ਅੱਛਾ।
ਤੇ ਦੂਜੀ ਗੱਲ, ਇੱਥੇ ਜਾਂਦੇ ਮੁੰਡੇ ਮਿੱਲ 'ਚ, ਤੇ ਮੇਰਾ ਇਰਾਦਾ ਉੱਥੇ ਨਾਲ ਚੱਲ ਜਾਇਆ ਕਰਾਂ। ਉੱਥੇ 8-9 ਹਜ਼ਾਰ ਰੁਪਈਆ ਮਿਲਦਾ ਵਾ ਤੇ ਵਧੀਆ, ਨਾਲੇ ਮਾਸੀ ਦਾ ਕੰਮ ਸਰੀ ਜਾਊਗਾ, ਇੱਥੇ ਕਰੀ ਜਾਊਂਗਾ। ਐਰਕਾਂ ਦੇ ਠੇਕੇ ਦਿੱਤੀ ਪੈਲੀ ਇਹਨੇ।
ਅੱਛਾ।
ਤੇ ਗਾਂਹ ਅਸੀਂ ਬੀਜ ਲਾਂਗੇ। ਆਂਦੀ ਮੈਂ ਕੁੜੀ ਦੀ, ਮੇਰੀ ਜ਼ਿੰਮੇਵਾਰੀ, ਮੈਂ ਕਰਾ ਦੂੰਗਾ, ਸੁੱਖ ਦਾ ਵਿਆਹ ਹੋ ਜਾਊਗਾ।
ਤੇ ਜੇ ਸਾਰਾ ਦਿਨ ਕੰਮ ਤੇ ਚੱਲ ਜਾਇਆ ਕਰਨਾ ਤੇ ਪੈਲੀ ਬੰਨੇ ਦਾ ਕਿੱਦਾਂ ਸਰਨਾ?
ਮੈਂ ਰਾਤ ਨੂੰ ਚੱਲ ਜਾਇਆ ਕਰਨਾ, ਰਾਤ ਦੀ ਡਿਊਟੀ ਲਾਇਆ ਕਰਨੀ।
ਮਿੱਲ 'ਚ?
ਮਿੱਲ 'ਚ, ਆਹੋ।
ਇਹ ਸੁੱਖ ਫਿਰ ਵਧੀਆ।
ਦਿਨੇ ਮਾਸੀ ਕੋਲ ਰਹੂੰਗਾ।
ਤੇ ਪੈਲੀ ਦਾ ਦਿਨੇ ਵੇਖ ਲਿਆ ਕਰੂ ਹਾਲ ਚਾਲ, ਹਨਾ? ਵੀ ਆਪਣਾ ਚੱਲ।
ਚੱਲ ਸ਼ੁਕਰ ਕਰੋ, ਇੱਥੇ ਆ ਕੇ ਸਿਆਣਾ ਤੇ ਬਣਿਆ।
ਪਤਾ ਕੀ ਮਾਤਾ, ਵਾਹੀ ਜੋਤੀ ਦਾ ਕੰਮ ਕਿਹੜਾ ਹੱਥਾਂ ਨਾਲ ਕਰਦੇ ਆ, ਮਸ਼ੀਨਰੀ ਦਾ ਕੰਮ ਆ ਸਾਰਾ। ਏਦਾਂ ਹੀ ਕਣਕ ਬੀਜਤੀ ਇਹਨਾਂ, ਏਦਾਂ ਹੀ ਇਹ ਹੋ ਜਾਂਦਾ ਵਾ। ਤੇ ਦੂਜੀ ਗੱਲ, ਵਿੱਚੋਂ ਮੇਰਾ ਜੀ ਕਰਦਾ ਵੀ ਕੰਮ ਸਿੱਖ ਲਾਂ ਮੋਟਰਾਂ ਦਾ।
ਰੱਖ ਦੇ ਭੈਣ, ਠੰਡੀ ਹੋ ਜੇ ਮਾਸਾ ਕੁ।
ਅੱਗੇ ਠੰਡੀ।
ਗੱਲ ਤੇ ਸੁਣ ਲੈ ਨੀ, ਚੱਲ ਮੈਂ ਗੱਲ ਦੱਸ, ਮੇਰਾ ਤੇ ਮਨ ਹੀ ਖੁਸ਼ ਹੋਣ ਡਿਆ ਤੇਰੀ ਗੱਲ ਸੁਣ।
ਸੁਣ ਮੇਰੀ ਗੱਲ, ਜੇ ਤੇ ਮੋਟਰਾਂ ਦਾ ਕੰਮ ਸਿੱਖ ਲਾਂ ਤੇ ਤਾਂ ਵੀ ਵਧੀਆ ਵਾ, ਨਾਲ ਇਹ ਕਰੀ ਜਾਊਂਗਾ, ਤੇ ਜੇ ਕਹੇ ਤੇ ਮਿੱਲ 'ਚ ਲੱਗ ਜਾਨਾ।
ਵਧੀਆ ਹੀ ਆ ਵੀਰ।
ਨਹੀਂ, ਮੇਰੀ ਗੱਲ ਸੁਣ।
ਮਿੱਲ ਵਾਲਾ ਵਧੀਆ ਵਾ।
ਮਿੱਲ ਵਾਲਾ ਪੁੱਤ ਵਧੀਆ, ਕਿਉਂਕਿ ਡਿਊਟੀ ਤੂੰ ਰਾਤ ਦੀ ਕਰੇਂਗਾ ਤੇ ਪੈਲੀ ਬੰਨੇ ਦਾ ਤੂੰ ਦਿਨੇ ਵੇਖ ਸਕਦਾ।
ਮਾਸੀ ਦਾ ਜੀ ਨਹੀਂ ਲੱਗਣ ਡਿਆ ਮੇਰੇ ਤੋਂ ਬਗੈਰ, ਕੱਲੀ ਰਹਿੰਦੀ ਆ, ਆਂਦੀ ਜਾਣ ਨਹੀਂ ਦੇਣਾ।
ਰਾਤ ਦੀ ਡਿਊਟੀ ਤੇ ਮੁੜ ਕੇ ਦਿਨੇ ਘਰ ਹੀ ਰਹਿਣਾ ਮੇਰੇ ਕੋਲ।
ਆਹੋ, ਤਾਂਹੀਓ ਕਹਿਣ ਡਈ ਵੀ ਉਹ ਕੰਮ ਚੰਗਾ।
ਮੈਂ ਤੇ ਹੈਰਾਨ ਰਹਿ ਗਿਆ, ਤੁਸੀਂ ਕਾਹਤੇ ਆਈਆਂ, ਤੁਸੀਂ ਬੱਸੇ ਆਈਆਂ?
ਨਹੀਂ, ਬੱਸੇ।
ਅੱਛਾ, ਚਲ ਕੋਈ ਨਹੀਂ, ਚਲੋ ਮਿਲ ਲਓ ਮਾਸੀ ਨੂੰ, ਰਿਹੋ ਹੁਣ ਰਾਤ, ਜਾਇਓ ਨਾ।
ਨਹੀਂ, ਰਾਤ?
ਰਾਤ ਨਹੀਂ,
ਕੁੜੀ ਨੂੰ ਤੇ ਰੱਖ ਲੈਣਾ ਮੈਂ, 2 ਮਹੀਨੇ ਸਿਲਾਈ 'ਚ ਪਾਉਣਾ ਤੇ ਇਹਨੂੰ ਮੈਂ ਕਿਹਾ ਰਹੋ 4 ਦਿਨ ਤੂੰ ਵੀ।
ਨਹੀਂ ਮਾਤਾ, ਬੜੇ ਸੋਹਣੇ ਲੱਗੀਦਾ, ਸਾਰਾ ਟੱਬਰ ਇੱਥੇ ਰਹਿੰਦੇ।
ਵੇ ਜਾ, ਵੇ ਜਾ, ਮੈਂ ਬਗਾਨੀ ਆ? ਸਾਨੂੰ ਕਿਹਦਾ ਡਰ ਹੀ, ਕਿਹਦੇ ਘਰੋਂ ਖਾਨੇ ਆ?
ਉਹ ਮਾਸੀ, ਮੈਂ ਆਇਆ ਨਾ ਤੇ ਮੈਨੂੰ ਰਹਿਣ ਦੇ, ਇਹਨਾਂ ਨੂੰ ਜਾਣ ਦੇ ਹੁਣ।
ਇਹ ਤਾਂ ਮਗਰੀ ਆ ਤੂੰ, ਪਹਿਲਾਂ ਇਹ ਵਾ।
ਹੁਣ ਬੋਲ, ਕਰ ਦੂਜੀ ਗੱਲ।
ਚੱਲ ਠੀਕ ਆ ਮਾਸੀ, ਮੈਂ ਕੰਮ ਲੱਭ ਲੈਣਾ ਉੱਥੇ, ਵੇਹਨਾ ਕੀ ਹਿਸਾਬ ਕਿਤਾਬ ਆ।
ਨਹੀਂ, ਅਜੇ ਤੂੰ
ਕਰੋ ਸਲਾਹਾਂ ਕਰੋ ਤੁਸੀਂ।
ਚੱਲ ਮਾਤਾ, ਰਹਿਣ ਦੇ।
ਗੱਲਾਂ ਦੇ ਸਮਾਨ ਨੂੰ ਟਾਕੀ ਅਜੇ ਵੀ ਲਾਉਂਦਾ ਵਾ।
ਹੈਂ? ਚੱਲਦਾ ਥੋੜੀ ਆ, ਇਹ ਨਾ ਰਹਿ ਜੇ।
ਹੈਂ? ਨਹੀਂ, ਗੱਲਾਂ ਵੇਖ, ਕਦੀ ਮੈਂ ਮੋਟਰਾਂ ਦਾ ਕਰਨਾ, ਕਦੀ ਮੈਂ ਮੇਲੇ 'ਚ ਜਾਣਾ।
ਤੇ ਕੁਛ ਤੇ ਕਰੂਗਾ ਹੀ।
ਕਰਨ ਦੇ ਜਿਹੜਾ ਕਰਨ ਦੇ।
ਕੀ ਪਤਾ ਜੇ ਕਿਹੜੇ ਕੀ ਪਤਾ ਜੇ ਕਿਹੜੀ ਟਾਕੀ ਲਾਉਣੀ ਸਮਾਨ ਨੂੰ ਇਹਨੇ।
ਆਹ ਵੇਖੋ।
ਤੇਰੀ ਜ਼ਿੰਮੇਵਾਰੀ ਓ, ਇਹਨੂੰ ਪੈਲੀ ਤੇ ਰੱਖਣਾ ਹੀ ਇੱਧਰ ਨੂੰ ਹੁਣ ਚੱਜ ਨਾਲ ਜਰਾ।
ਨਹੀਂ, ਮੈਂ ਤੇ ਭੈਣਾ ਅਜੇ ਤੱਕ ਤੇ ਉਹਨੇ ਵਿਚਾਰੇ ਨੇ ਕੋਈ ਇਹ ਬੇ ਕੀਤੀ ਨਹੀਂ।
ਆਹੋ।
ਬੜਾ ਸੋਹਣਾ ਇੱਥੋਂ ਬਹਿ ਕੇ ਉਹਨਾਂ ਦੇ ਗੁਆਂਢੀਆਂ ਦਾ ਮੁੰਡਾ ਲਾ ਕੇ ਆ ਜਾਂਦਾ। ਸਾਡੇ ਹੀ ਆ ਸਕੇ ਚੌਧਰੀ।
ਸਾਨੂੰ ਪਤਾ ਕਿਹੜੀ ਮਾਲਾ ਦਾ ਮਣਕਾ ਕਿੱਦਾਂ ਦਾ ਹੋਵੇ, ਚੰਗਾ ਰਹਿਣਾ ਵਾ, ਕਿੱਚ ਪਰੁੱਚ ਕੇ ਰਹਿਣਾ ਵਾ, ਚੰਗਾ।
ਚਲੋ ਵੇਖ ਲਾਂਗੇ।
ਹਾਂ।
ਅਜੇ ਤੇ ਚੰਗਾ ਹੀ ਆ।
ਨਹੀਂ ਨਹੀਂ, ਚੰਗਾ ਕਰ, ਤੈਨੂੰ ਤਾਂਹੀਓ ਤੇ ਘੱਲਿਆ ਵਾ ਵੀ ਚੰਗਾ ਕਰਦੇ ਇਹਨੂੰ। ਨਹੀਂ ਤੇ ਸਤਾ ਮਾਰਿਆ ਸੀ ਕਿਤੇ।
ਨਹੀਂ ਵੇਖ ਲੈ ਤੂੰ ਉਦੋਂ ਦਾ ਹੁਲੀਆ ਬਦਲਿਆ ਕਿ ਨਹੀਂ?
ਨਹੀਂ ਬਦਲਿਆ, ਉਹ ਤੇ ਸਾਰਾ ਹੀ ਬਦਲਿਆ ਵਾ, ਹੁਲੀਆ ਕਿਹਦਾ ਕੀ ਬਦਲਣਾ।
ਮੈਨੂੰ ਸੁੱਤੀ ਪਈ ਨੂੰ ਗੋਬਿੰਦਪਾਲ ਕੋਈ ਪਤਾ ਨਹੀਂ ਹੁੰਦਾ ਵੀ ਚੱਲ ਲਾਗੇ ਹੈਗਾ ਮੇਰਾ ਪੁੱਤ ਆਇਆ।
ਆਹੋ, ਇਹ ਤੇ ਹੈ ਵਾ, ਹਾਂ।
ਆਪਣੀ ਨੀਂਦ ਉੱਠੀ ਤਾਂ ਆਪਣੀ ਸੌਂਈ ਦਾ।
ਨਹੀਂ, ਇਹ ਤੇ ਹੈ ਵਾ। ਭੈਣ, ਤੂੰ ਵੀ ਨਿੱਖਰ ਗਈ ਉਦਣ ਦੀ, ਜਦ ਦੀ ਨੀਂਦ ਪੂਰੀ ਹੋ ਜਾਂਦੀ ਤੇਰੀ ਵੀ।
ਆਹੋ, ਇਹ ਮੈਂ ਤਾਂ ਅੰਤਰ ਘੜੀ ਮੁੜੀ ਇੱਥੇ ਮਾੜਾ ਜਿਹੀ ਇੱਕ ਬਿੜਕੁਣੀ ਤੇ ਮੈਂ ਨੱਠ ਕੇ ਉੱਠ
ਆਹੋ, ਉਹ ਗੱਲ ਵੀ ਨੀਂਦ ਹੀ ਨਾ ਪੂਰੀ ਹੋਣੀ ਤੇ ਬੰਦਾ ਬਿਮਾਰ ਹੀ ਰਹਿੰਦਾ, ਨੀਂਦ ਨਾ ਪੂਰੀ ਹੋਵੇ।
ਦਾ ਬੜਾ ਜ਼ੋਰ ਵਾ।
ਅੱਛਾ।
ਹੁਣ ਮਾਸੀ ਭਾਵੇਂ ਦਿਨੇ ਵੀ ਸੁੱਤੀ ਰਿਹਾ ਕਰੇ, ਹੁਣ ਮੈਂ ਵੀ ਆ ਗਈ ਆ।
ਅੱਲਾ।
ਨਹੀਂ ਹੋਰ।